ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Malvinder Singh Kang ਵੱਲੋਂ ਲੋਕ ਸਭਾ 'ਚ ਬੇਅਦਬੀ ਦੇ ਮੁੱਦੇ ਤੇ ਚਰਚਾ ਦੀ ਮੰਗ ਕੀਤੀ ਗਈ ਹੈ। Malvinder Singh Kang ਨੇ ਐਡਜਰਨਮੈਂਟ ਮੋਸ਼ਨ ਰਾਹੀਂ ਪਾਰਲੀਮੈਂਟ ਵਿੱਚ ਬੇਅਦਬੀ ਦੇ ਮੁੱਦੇ ਤੇ ਚਰਚਾ ਦੀ ਮੰਗ ਰੱਖੀ। Malvinder Singh Kang ਨੇ ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕੀਤੇ ਗਏ ਬਿੱਲ ਰਾਸ਼ਟਰਪਤੀ ਕੋਲ ਪੈਂਡਿੰਗ ਹੋਣ ਦਾ ਮੁੱਦਾ ਵੀ ਚੁੱਕਿਆ। ਉਹਨਾਂ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ ਵੱਲੋਂ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਬੇਅਦਬੀ ਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਦਾ ਬਿੱਲ ਪਾਸ ਕੀਤਾ ਗਿਆ ਸੀ, ਜੋ ਕਿ ਅਜੇ ਤੱਕ ਰਾਸ਼ਟਰਪਤੀ ਦੇ ਕੋਲੋਂ ਮਨਜ਼ੂਰੀ ਨਾ ਮਿਲਣ ਕਾਰਨ ਪੈਂਡਿੰਗ ਹੈ। ਸੰਸਦ ਮੈਂਬਰ ਨੇ ਲੋਕ ਸਭਾ 'ਚ ਇਸ ਮੁੱਦੇ ਉੱਤੇ ਚਰਚਾ ਦੇ ਲਈ ਐਡਜਰਨਮੈਂਟ ਮੋਸ਼ਨ ਪਾਸ ਕੀਤਾ।
ਇਲੈਕਸ਼ਨ ਕਮਿਸ਼ਨ ਨੂੰ ਮਿਲਣ ਤੋਂ ਬਾਅਦ ਪ੍ਰਤਾਪ ਬਾਜਵਾ, ਜਿਹੜੇ ਵਿਰੋਧੀ ਧਿਰ ਦੇ ਨੇਤਾ, ਉਹ ਕਹਿ ਰਹੇ ਜੀ ਪੰਚਾਇਤੀ ਇਲੈਕਸ਼ਨਾਂ ਪੋਸਟਪੋਨ ਕਰ ਦਿੱਤੀਆਂ ਜਾਣ। ਕਾਂਗਰਸ ਜਿਹੜੀ ਆ ਇਹ ਬੁਖਲਾਈ ਹੋਈ ਆ, ਆਪਣੀ ਹਾਰ ਤੋਂ ਫਿਕਰਮੰਦ ਹੈ। ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨਾਲ ਤੇ ਲਗਾਤਾਰ ਧੱਕਾ ਤੇ ਤੁਸੀਂ ਕਰ ਰਹੇ ਹੋ, ਗੋਲੀਆਂ ਸਾਡੇ ਤੇ ਚਲਾ ਰਹੇ ਹੋ। ਇਸ ਦੇ ਬਾਵਜੂਦ ਵੀ ਭਗਵੰਤ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਇਸ ਗੱਲ ਲਈ ਕਮਿਟਡ ਹੈ ਕਿ ਪੰਚਾਇਤ ਦੇ ਜਿਹੜੇ ਚੋਣ ਇਹ ਫੇਅਰਲੀ ਹੋਣ। ਔਰ ਅਸੀਂ ਵਾਰ-ਵਾਰ ਕਿਹਾ ਕਿ ਸਰ
ਬੇਅਦਬੀ ਦੇ ਮਾਮਲਿਆਂ ਨੂੰ ਦੇਖਦੇ ਹੋਏ ਜਿਹੜੇ ਆਮ ਆਦਮੀ ਪਾਰਟੀ ਦੇ ਸਾਂਸਦ ਨੇ ਮਲਵਿੰਦਰ ਕੰਗ, ਉਹਨਾਂ ਨੇ ਨਿਯਮ ਦੇ ਤਹਿਤ ਚਰਚਾ ਦੀ ਮੰਗ ਕੀਤੀ ਹੈ। ਉਹਨਾਂ ਨਾਲ ਗੱਲ, ਸਾਡੇ ਨਾਲ ਗੱਲ ਕਰਨ ਲਈ ਹੈ ਨੇ। ਕੰਗ ਸਾਹਿਬ, ਤੁਸੀਂ ਕਹਿ ਰਹੇ ਹੋ ਨਿਯਮ ਦੋ ਸੌ ਸੜਸਠ ਦੇ ਰਾਹੀਂ ਚਰਚਾ ਹੋਏ, ਕੀ ਪੂਰਾ ਮਾਮਲਾ ਹੈ?
ਦੇਖੋ, ਗੱਲ ਇਹ ਹੈ, ਬੇਅਦਬੀ ਦੀਆਂ ਬਹੁਤ ਸਾਰੀਆਂ ਘਟਨਾਵਾਂ ਪਿਛਲੇ ਸਾਲਾਂ 'ਚ ਪੰਜਾਬ 'ਚ ਹੋਈਆਂ ਔਰ ਇਹ ਨਹੀਂ ਆ ਵੀ ਕਿਸੇ ਇੱਕ ਧਰਮ ਨੂੰ ਲੈ ਕੇ, ਤਮਾਮ ਵੱਖ-ਵੱਖ ਧਰਮਾਂ ਦੇ ਲੋਕਾਂ ਦੀ ਜਿਹੜੀ ਭਾਵਨਾਵਾਂ ਨੇ ਉਹਦੀ ਬੇਕਦਰੀ ਹੋਈ ਆ। ਪੰਜਾਬ ਦੀ ਅਸੈਂਬਲੀ ਨੇ ਦੋ ਹਜ਼ਾਰ ਅਠਾਰਾਂ 'ਚ ਧਾਰਮਿਕ ਭਾਵਨਾਵਾਂ ਨੂੰ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਬਿੱਲ ਪਾਸ ਕੀਤਾ ਸੀ, C R P C Punjab amendment bill ਦੋ ਹਜ਼ਾਰ ਅਠਾਰਾਂ ਔਰ I P C Punjab amendment bill ਦੋ ਹਜ਼ਾਰ ਅਠਾਰਾਂ, ਜਿਹਦੇ ਰਾਹੀਂ ਜੋ ਵੀ ਸੈਕਰੀਲੇਜ ਕਰੂਗਾ ਕਿਸੇ ਵੀ ਧਾਰਮਿਕ ਗ੍ਰੰਥ ਦਾ, ਗੁਰੂ ਗ੍ਰੰਥ ਸਾਹਿਬ ਹੋ, ਪਵਿੱਤਰ ਕੁਰਾਨ ਹੋ, ਗੀਤਾ ਹੋ, ਚਾਹੇ ਬਾਈਬਲ, ਉਹਨੂੰ ਘੱਟ ਤੋਂ ਘੱਟ ਦਸ ਸਾਲ ਔਰ ਲਾਈਫ ਇੰਪਰੀਜ਼ਨਮੈਂਟ ਦੀ ਸਜ਼ਾ ਹੋਣੀ ਚਾਹੀਦੀ ਹੈ। ਉਹ ਬਿੱਲ ਜਿਹੜਾ ਆ ਪੈਂਡਿੰਗ ਪਿਆ ਆ ਭਾਰਤ ਸਰਕਾਰ ਕੋਲ। ਸਾਡੀ ਮੰਗ ਹੈ ਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੀ ਕਦਰ ਕਰਦੇ ਹੋਏ ਭਾਰਤ ਸਰਕਾਰ ਨੂੰ ਇਮੀਡੀਏਟਲੀ ਪੰਜਾਬ ਦੀ ਅਸੈਂਬਲੀ ਦਾ ਇਹ ਬਿੱਲ ਜਿਹੜਾ ਹੈ ਇਹਨੂੰ ਕਾਨੂੰਨੀ ਰੂਪ ਜਿਹੜਾ ਦੇਣਾ ਚਾਹੀਦਾ ਹੈ।
ਕੀ ਲੱਗਦਾ, ਛੇ ਸਾਲ ਹੋ ਗਏ ਹੈ, ਸਰਕਾਰ ਸੀਰੀਅਸ ਨਹੀਂ ਹੈ ਇਸ ਕਰਕੇ ਇਸ ਪੂਰੇ ਮੁੱਦੇ ਤੇ ਕੇਂਦਰ ਸਰਕਾਰ ਦੀ?
ਹਾਂ, ਦੇਖੋ, ਇਹ ਤੇ ਬੜਾ ਸਪਸ਼ਟ ਜਿਹਾ ਹੀ ਹੈ, ਜਿਸ ਤਰੀਕੇ ਨਾਲ ਗੈਰ ਸੰਜੀਦਗੀ ਦਿਖਾਈ ਜਾ ਰਹੀ ਹੈ ਔਰ ਬੇਅਦਬੀ ਨੂੰ ਲੈ ਕੇ ਤੁਹਾਨੂੰ ਪਤਾ ਪੰਜਾਬ 'ਚ ਰੋਸ ਕਿੰਨਾ ਹੈ ਲੋਕਾਂ 'ਚ ਔਰ ਲੋਕ ਐਜੀਟੇਟਡ ਹੈ, ਤੇ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਭਾਰਤ ਸਰਕਾਰ ਦੀ ਇਸ ਮਸਲੇ ਨੂੰ ਲੈ ਕੇ ਬਹੁਤ ਜ਼ਿਆਦਾ ਗੰਭੀਰਤਾ ਨਹੀਂ ਹੈ। ਉਹਨੂੰ ਜਗਾਉਣ ਦਾ ਕੰਮ ਸਾਡਾ ਹੈ, ਅਸੀਂ ਡੈਫੀਨਿਟਲੀ ਗੱਲ ਕਰਾਂਗੇ।
ਪਿਛਲੇ ਸਾਲ ਚਿੱਠੀ ਵੀ ਲਿਖੀ ਸੀ ਮੁੱਖ ਮੰਤਰੀ ਨੇ, ਪਰ ਕੋਈ ਅੱਗੇ ਫਰਦਰ ਕੀ ਗੱਲ ਹੋਈ ਹੈ?
ਦੇਖੋ, ਮੁੱਖ ਮੰਤਰੀ ਜੀ ਨੇ ਚਿੱਠੀ ਲਿਖੀ ਸੀ, ਉਹ 'ਚ ਮਾਣਯੋਗ ਅਮਿਤ ਸ਼ਾਹ ਜੀ ਨੇ ਕਿਹਾ ਸੀ ਇਹ ਬਹੁਤ ਜ਼ਿਆਦਾ ਸਜ਼ਾ ਹੈ। ਸੋ ਅਸੀਂ ਕਿਹਾ ਸੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਲਿਵਿੰਗ ਜਿਹੜਾ ਹੈਗੇ ਆ ਗੁਰੂ ਦਾ ਦਰਜਾ ਹੈ ਉਹਨਾਂ ਨੂੰ, ਸੋ ਇਹਦੇ 'ਚ ਬਿਲਕੁਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਣਾ ਚਾਹੀਦਾ ਔਰ ਲੋਕਾਂ 'ਚ ਵੀ ਡਰ ਦਾ ਜਿਹੜਾ ਮਾਹੌਲ ਬਣਨਾ ਚਾਹੀਦਾ ਇਸ ਚੀਜ਼ ਨੂੰ ਲੈ ਕੇ, ਜਿੱਥੇ ਹਰ ਕੋਈ ਜਣਾ ਖਣਾ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਿਹੜੀ ਆ ਬੇਅਦਬੀ ਕਰ ਦਿੰਦਾ ਹੈ, ਤਾਂ ਇਹ 'ਤੇ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਜੀ, ਤੇ ਸਾਂਸਦ ਮਲਵਿੰਦਰ ਕੰਗ ਜੇ ਕਹਿ ਰਹੇ ਨੇ ਸਖਤ ਤੋਂ ਸਖਤ ਸਜ਼ਾ ਹੋਏ ਤੇ ਇਸ ਬਿੱਲ ਤੇ ਕੇਂਦਰ ਸਰਕਾਰ ਤੁਰੰਤ ਐਕਸ਼ਨ ਜਿਹੜਾ ਹੈ ਉਹ ਲਏ, ਕਿਉਂਕਿ ਅਸੈਂਬ ਪੰਜਾਬ ਅਸੈਂਬਲੀ ਇਹਨੂੰ ਪਹਿਲਾਂ ਹੀ ਪਾਸ ਕਰ ਚੁੱਕੀ ਹੈ। ਵੀਡੀਓ ਜਰਨਲਿਸਟ ਰਾਕੇਸ਼ ਚੌਹਾਨ ਦੇ ਨਾਲ ਮੋਹਿਤ ਬਖਸ਼ੀ, News State Punjab, Himachal, Haryana.